ਸਾਡੇ ਵੱਲੋਂ ਸਾਰੀਆਂ ਔਰਤਾਂ ਨੂੰ ਹੈਪੀ ਇੰਟਰਨੈਸ਼ਨਲ ਵੂਮਨਸ ਡੇ। ਆਖਿਰਕਾਰ ਇਹ ਇੰਟਰਨੈਸ਼ਨਲ ਵੂਮਨ ਡੇ ਮਨਾਇਆ ਕਿਉਂ ਜਾਂਦਾ ਹੈ? ਜਿੱਥੇ ਇਹ ਜ਼ਰੂਰੀ ਹੈ ਕਿ ਮਹਿਲਾਵਾਂ ਨੂੰ ਮਰਦਾਂ ਦੇ ਬਰਾਬਰ ਸੁਸਾਇਟੀ ਦੇ ਵਿੱਚ ਅਧਿਕਾਰ ਮਿਲਣ, ਉੱਥੇ ਹੀ ਇਹ ਵੀ ਜ਼ਰੂਰੀ ਹੈ ਕਿ ਮਹਿਲਾਵਾਂ ਦੀ ਸਿਹਤ ਦਾ ਵੀ ਉਨਾ ਹੀ ਧਿਆਨ ਰੱਖਿਆ ਜਾਏ। ਸੋ ਹੈਪੀ ਇੰਟਰਨੈਸ਼ਨਲ ਵੂਮਨਸ ਡੇ ਤੇ ਅੱਜ ਤੁਹਾਡੇ ਲਈ ਇੱਕ ਖਾਸ ਗੱਲ ਲੈ ਕੇ ਆਏ ਹਾਂ। ਅੱਜ ਅਸੀਂ ਗੱਲ ਕਰਾਂਗੇ ਔਰਤਾਂ ਨੂੰ ਕਿਉਂ ਪੇਟ ਦੇ ਭਾਰ ਨਹੀਂ ਸੌਣਾ ਚਾਹੀਦਾ। ਹਰ ਕਿਸੇ ਦੇ ਸੌਣ ਦਾ ਤਰੀਕਾ ਅਲੱਗ-ਅਲੱਗ ਹੁੰਦਾ ਹੈ। ਕੁਝ ਲੋਕ ਬਿਸਤਰੇ ਤੇ ਕਰਵਟ ਲੈ ਕੇ ਸੌਣਾ ਪਸੰਦ ਕਰਦੇ ਨੇ, ਜਦਕਿ ਕੁਝ ਲੋਕ ਆਪਣੀ ਪਿੱਠ ਦੇ ਬਲ ਸਖਤ ਗੱਦੇ ਤੇ ਸੌਣਾ ਪਸੰਦ ਕਰਦੇ ਨੇ। ਅਕਸਰ ਇਹ ਦੇਖਿਆ ਜਾਂਦਾ ਹੈ ਕਿ ਕੁਝ ਕੁੜੀਆਂ ਆਪਣੇ ਢਿੱਡ ਦੇ ਬਲ ਸੌਣਾ ਪਸੰਦ ਕਰਦੀਆਂ ਨੇ, ਪਰ ਮਾਹਿਰਾਂ ਦੇ ਅਨੁਸਾਰ ਲੰਬੇ ਸਮੇਂ ਤੱਕ ਢਿੱਡ ਦੇ ਬਲ ਸੌਣ ਨਾਲ ਕਈ ਸਿਹਤ ਸਮੱਸਿਆਵਾਂ ਹੋ ਸਕਦੀਆਂ ਨੇ। ਜੇਕਰ ਤੁਹਾਡਾ ਵੀ ਸੌਣ ਦਾ ਤਰੀਕਾ ਅਜਿਹਾ ਹੀ ਹੈ ਤਾਂ ਇਸ ਨੂੰ ਧਿਆਨ ਦੇ ਨਾਲ ਸੁਣੋ, ਜਾਂ ਫਿਰ ਤੁਹਾਡੀ ਕੋਈ ਸਖੀ ਸਹੇਲੀ, ਤੁਹਾਡੀ ਮਦਰ, ਤੁਹਾਡੀ ਸਿਸਟਰ ਜਾਂ ਫਿਰ ਤੁਹਾਡੀ ਕੋਈ ਫਰੈਂਡ ਬੈਸਟੀ ਇੱਦਾਂ ਸੌਂਦੀ ਹੈ ਤਾਂ ਉਸ ਤੱਕ ਵੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਓ ਤੁਹਾਨੂੰ ਦੱਸਦੇ ਹਾਂ ਕਿ ਜ਼ਿਆਦਾ ਦੇਰ ਤੱਕ ਢਿੱਡ ਦੇ ਬਲ ਸੌਣ ਨਾਲ ਸਿਹਤ ਨੂੰ ਕੀ ਨੁਕਸਾਨ ਹੁੰਦਾ ਹੈ। ਝੁਰੜੀਆਂ ਅਤੇ ਪਿੰਪਲਸ ਦੀ ਸਮੱਸਿਆ ਹੋ ਜਾਂਦੀ ਹੈ। ਤੁਸੀਂ ਕੁੜੀਆਂ ਤਾਂ ਪਹਿਲਾਂ ਹੀ ਇਸ ਗੱਲ ਤੋਂ ਬਹੁਤ ਘਬਰਾਉਂਦੀਆਂ ਹੋ ਕਿ ਹਾਏ ਸਾਡੇ ਪਿੰਪਲ ਨਾ ਹੋ ਜਾਵੇ। ਮਾਹਿਰਾਂ ਅਨੁਸਾਰ ਢਿੱਡ ਦੇ ਭਾਰ ਸੌਣ ਨਾਲ ਸੁੰਦਰਤਾ ਨੂੰ ਪ੍ਰਭਾਵ ਪੈਂਦਾ ਹੈ। ਦਰਅਸਲ ਪੇਟ ਦੇ ਬਲ ਸੌਣ ਨਾਲ ਤੁਹਾਡਾ ਮੂੰਹ ਸਿਰਹਾਣੇ ਦੇ ਉੱਪਰ ਰਹਿੰਦਾ ਹੈ, ਜਿਸ ਕਾਰਨ ਬੈਕਟੀਰੀਆ ਅਤੇ ਕੀਟਾਣੂ ਤੁਹਾਡੀ ਸਕਿਨ ਤੇ ਲੱਗ ਜਾਂਦੇ ਨੇ। ਸਕਿਨ ਨੂੰ ਆਕਸੀਜਨ ਵੀ ਨਹੀਂ ਮਿਲਦੀ, ਜਿਸ ਦੇ ਚਲਦਿਆਂ ਔਰਤਾਂ ਛੇਤੀ ਹੀ ਉਮਰ ਤੋਂ ਵਧੇਰੇ ਉਮਰ ਦੀਆਂ ਮਹਿਲਾਵਾਂ ਦਿਖਣ ਲੱਗ ਜਾਂਦੀਆਂ ਨੇ, ਭਾਵ ਕਿ ਝੁਰੜੀਆਂ ਪੈ ਜਾਂਦੀਆਂ ਨੇ ਤੇ ਮੁਹਾਸਿਆਂ ਦੀ ਸਮੱਸਿਆ ਆ ਜਾਂਦੀ ਹੈ। ਪ੍ਰੈਗਨੈਂਸੀ ਦੇ ਵਿੱਚ ਇਹ ਕਾਫੀ ਨੁਕਸਾਨਦੇਹ ਹੈ। ਪ੍ਰੈਗਨੈਂਟ ਔਰਤਾਂ ਨੂੰ ਪੇਟ ਦੇ ਭਾਰ ਸੌਣ ਦੀ ਵੀ ਮਨਾਹੀ ਹੁੰਦੀ ਹੈ। ਇਸ ਨਾਲ ਨਾ ਸਿਰਫ ਬੱਚੇ ਦੀ ਸਿਹਤ ਨੂੰ ਨੁਕਸਾਨ ਹੁੰਦਾ ਹੈ, ਸਮਾਂ ਜਿਹੜੀ ਟੂ ਬੀ ਮੋਮ ਹੈ, ਯਾਨੀ ਕਿ ਜਿਹੜੀ ਕੁੜੀ ਮਾਂ ਬਣਨ ਵਾਲੀ ਹੈ, ਉਸ ਦੀ ਨੀਂਦ ਵੀ ਪੂਰੀ ਨਹੀਂ ਹੁੰਦੀ। ਮਹਿਲਾ ਗਰਭਵਤੀ ਔਰਤਾਂ ਨੂੰ ਕਰਵਟ ਬਦਲ-ਬਦਲ ਕੇ ਸੌਣ ਦੀ ਸਲਾਹ ਡਾਕਟਰਾਂ ਵੱਲੋਂ ਦਿੱਤੀ ਜਾਂਦੀ ਹੈ। ਬ੍ਰੈਸਟ 'ਚ ਦਰਦ, ਲਗਾਤਾਰ ਪੇਟ ਦੇ ਬਲ ਸੌਣ ਜਾਂ ਫਿਰ ਇੱਕ ਪਾਸੇ ਸੌਣ ਨਾਲ ਬ੍ਰੈਸਟ 'ਚ ਦਰਦ ਹੋ ਸਕਦਾ ਹੈ, ਕਿਉਂਕਿ ਇਸ ਤੇ ਦਬਾਅ ਪੈਂਦਾ ਹੈ। ਇਸ ਨਾਲ ਤੁਹਾਡੀ ਨੀਂਦ ਵੀ ਖਰਾਬ ਹੋਵੇਗੀ। ਸਿਰ ਦਰਦ, ਲੰਬੇ ਸਮੇਂ ਤੱਕ ਪੇਟ ਦੇ ਬਲ ਸੌਣ ਵਾਲੀਆਂ ਔਰਤਾਂ ਸਿਰ ਦੀ ਸਮੱਸਿਆ ਨਾਲ ਪਰੇਸ਼ਾਨ ਰਹਿੰਦੀਆਂ ਨੇ ਅਤੇ ਇਹ ਸਮੱਸਿਆ ਉਹਨਾਂ ਵਿੱਚ ਆਮ ਦੇਖੀ ਜਾਂਦੀ ਹੈ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਪੇਟ ਦੇ ਭਾਰ ਸੌਣ ਨਾਲ ਗਰਦਨ ਸਿੱਧੀ ਨਹੀਂ ਹੁੰਦੀ, ਜਿਸ ਕਾਰਨ ਖੂਨ ਦੀ ਸਪਲਾਈ ਵੀ ਰੁਕ ਜਾਂਦੀ ਹੈ। ਪੇਟ ਦੀਆਂ ਸਮੱਸਿਆਵਾਂ, ਜੇਕਰ ਤੁਸੀਂ ਪੇਟ ਦੀਆਂ ਸਮੱਸਿਆਵਾਂ ਤੋਂ ਪਰੇਸ਼ਾਨ ਹੋ, ਇਸ ਦਾ ਕਾਰਨ ਲੰਬੇ ਸਮੇਂ ਤੱਕ ਪੇਟ ਦੇ ਭਾਰ ਸੌਣਾ ਹੋ ਸਕਦਾ ਹੈ।
ਇਸ ਕਾਰਨ ਖਾਣਾ ਠੀਕ ਵੀ ਨਹੀਂ ਪਚਦਾ, ਜਿਸ ਕਾਰਨ ਪਾਚਨ ਨਾਲ ਜੁੜੀਆਂ ਸਮੱਸਿਆਵਾਂ ਜਿਵੇਂ ਬਲੋਟਿੰਗ ਇਹ ਵੀ ਹੋ ਸਕਦੀ ਹੈ। ਸਿਹਤ ਨਾਲ ਜੁੜੀਆਂ ਹੋਰ ਅਪਡੇਟਸ ਦੇ ਲਈ ਤੁਸੀਂ Daily Health ਨੂੰ ਫੋਲੋ ਕਰ ਲਓ ਤੇ ਇਸ ਨੂੰ ਦੇਖਦੇ ਰਹੋ।